ਅਨਮੋਲ ਗਗਨ ਮਾਨ ਦਾ ਜਿਹੜਾ ਅਸਤੀਫਾ ਆਇਆ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹਨੂੰ?
ਦੇਖੋ, ਅਨਮੋਲ ਗਗਨ ਮਾਨ ਦਾ ਅਸਤੀਫੇ ਦੀ ਗੱਲ ਮੈਂ ਹੁਣੇ ਪੜ੍ਹੀ ਆ ਤੇ ਮੈਂ ਦਫ਼ਤਰ ਜਾ ਕੇ ਪਤਾ ਕਰਾਂਗਾ।
ਕੀ ਉਹਨਾਂ ਦੇ ਅਸਤੀਫੇ ਨੂੰ ਮਨਜ਼ੂਰ ਕੀਤਾ ਜਾਊਗਾ?
ਕਿਹਾ ਕਿ ਭਰੇ ਮਨ ਦੇ ਨਾਲ ਮੈਂ ਭਰੇ ਮਨ ਦੇ ਨਾਲ ਅਸਤੀਫਾ ਦੇ ਰਹੇ ਹਾਂ।
ਕਿਉਂਕਿ
ਨਹੀਂ, ਹੁਣ ਇਹ ਤਾਂ ਇਹ ਤਾਂ ਹੁਣ ਉਹ ਦੱਸਣਗੇ ਨਾ ਜੀ, ਮੈਂ ਜਾ ਕੇ ਦੇਖੂੰਗਾ। ਹੁਣ ਡੇਢ ਲੱਖ ਲੋਕਾਂ ਦੇ ਨੁਮਾਇੰਦੇ ਦੀ ਗੱਲ ਹੈ, ਇਹਨੂੰ ਸੀਰੀਅਸਲੀ ਕਰਾਂਗੇ ਨਾ, ਐਵੇਂ ਬਿਨਾਂ ਵੇਖਿਆ ਗੱਲ ਤਾਂ ਕਰਨੀ ਨਹੀਂ ਚਾਹੀਦੀ।
ਪਾਰਟੀ ਵੱਲੋਂ ਤਾਂ ਨਹੀਂ ਕਿਹਾ ਗਿਆ ਜੀ ਉਹਨਾਂ ਨੂੰ ਕਿ ਤੁਸੀਂ ਸੇਵਾਵਾਂ ਬੜੇ ਆਪਣੇ ਖਤਮ ਕਰ?
ਉਹ ਹੁਣ ਪਾਰਟੀ ਦਾ ਕੋਈ ਅ, ਅਹੁਦੇਦਾਰ ਜਵਾਬ ਦੇਊਗਾ। ਹੁਣ ਮੈਂ ਤਾਂ ਸਪੀਕਰ ਹਾਂ ਨਾ, ਮੈਂ ਤਾਂ ਸਾਰਿਆਂ ਦਾ।
ਤਿੰਨ ਤਿੰਨ ਦਿਨ ਪਹਿਲਾਂ ਜਿਹੜੀ ਕੇਜਰੀਵਾਲ ਸਾਹਿਬ ਦੇ ਨਾਲ ਮੀਟਿੰਗ ਕਰਕੇ ਆਏ ਸੀ, ਉਹਨਾਂ ਦੇ ਵਿੱਚ ਉਹਨਾਂ ਦੱਸਿਆ ਕਿ ਅਸੀਂ ਆਪਣੀ ਨਾਰਾਜ਼ਗੀ ਜ਼ਾਹਿਰ ਕਰਕੇ ਆਏ ਹਾਂ।
ਤੁਹਾਡੀ ਗੱਲ ਹੋਈ ਉਹਨਾਂ ਨਾਲ?
ਕਿਉਂਕਿ ਦੱਸ ਰਹੇ ਨੇ ਫੋਨ ਜੋ News ਚੱਲ ਰਹੀਆਂ ਨੇ ਉਸ ਦੇ ਵਿੱਚ ਸਭ ਤੋਂ
ਹੁਣ ਤਾਂ ਫਿਰ ਫੇਰ ਕਰ ਲਿਓ ਗੱਲ, ਉਹ ਦੱਸ ਦੇਣਗੇ ਤੁਹਾਨੂੰ, ਨਾਲੇ ਬਾਈਟ ਵੀ ਦੇ ਦੇਣਗੇ, ਗੱਲ ਕਰ ਲਿਓ ਤੁਸੀਂ।
ਅਨਮੋਲ ਗਗਨ ਮਾਨ ਦਾ ਜਿਹੜਾ ਅਸਤੀਫਾ ਆਇਆ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹਨੂੰ?
ਦੇਖੋ, ਅਨਮੋਲ ਗਗਨ ਮਾਨ ਦਾ ਅਸਤੀਫੇ ਦੀ ਗੱਲ ਮੈਂ ਹੁਣੇ ਪੜ੍ਹੀ ਆ ਤੇ ਮੈਂ ਦਫ਼ਤਰ ਜਾ ਕੇ ਪਤਾ ਕਰਾਂਗਾ।
ਕੀ ਉਹਨਾਂ ਦੇ ਅਸਤੀਫੇ ਨੂੰ ਮਨਜ਼ੂਰ ਕੀਤਾ ਜਾਊਗਾ?
ਕਿਹਾ ਕਿ ਭਰੇ ਮਨ ਦੇ ਨਾਲ ਮੈਂ ਭਰੇ ਮਨ ਦੇ ਨਾਲ ਅਸਤੀਫਾ ਦੇ ਰਹੇ ਹਾਂ।
ਕਿਉਂਕਿ
ਨਹੀਂ, ਹੁਣ ਇਹ ਤਾਂ ਇਹ ਤਾਂ ਹੁਣ ਉਹ ਦੱਸਣਗੇ ਨਾ ਜੀ, ਮੈਂ ਜਾ ਕੇ ਦੇਖੂੰਗਾ। ਹੁਣ ਡੇਢ ਲੱਖ ਲੋਕਾਂ ਦੇ ਨੁਮਾਇੰਦੇ ਦੀ ਗੱਲ ਹੈ, ਇਹਨੂੰ ਸੀਰੀਅਸਲੀ ਕਰਾਂਗੇ ਨਾ, ਐਵੇਂ ਬਿਨਾਂ ਵੇਖਿਆ ਗੱਲ ਤਾਂ ਕਰਨੀ ਨਹੀਂ ਚਾਹੀਦੀ।
ਪਾਰਟੀ ਵੱਲੋਂ ਤਾਂ ਨਹੀਂ ਕਿਹਾ ਗਿਆ ਜੀ ਉਹਨਾਂ ਨੂੰ ਕਿ ਤੁਸੀਂ ਸੇਵਾਵਾਂ ਬੜੇ ਆਪਣੇ ਖਤਮ ਕਰ?
ਉਹ ਹੁਣ ਪਾਰਟੀ ਦਾ ਕੋਈ ਅ, ਅਹੁਦੇਦਾਰ ਜਵਾਬ ਦੇਊਗਾ। ਹੁਣ ਮੈਂ ਤਾਂ ਸਪੀਕਰ ਹਾਂ ਨਾ, ਮੈਂ ਤਾਂ ਸਾਰਿਆਂ ਦਾ।
ਤਿੰਨ ਤਿੰਨ ਦਿਨ ਪਹਿਲਾਂ ਜਿਹੜੀ ਕੇਜਰੀਵਾਲ ਸਾਹਿਬ ਦੇ ਨਾਲ ਮੀਟਿੰਗ ਕਰਕੇ ਆਏ ਸੀ, ਉਹਨਾਂ ਦੇ ਵਿੱਚ ਉਹਨਾਂ ਦੱਸਿਆ ਕਿ ਅਸੀਂ ਆਪਣੀ ਨਾਰਾਜ਼ਗੀ ਜ਼ਾਹਿਰ ਕਰਕੇ ਆਏ ਹਾਂ।
ਤੁਹਾਡੀ ਗੱਲ ਹੋਈ ਉਹਨਾਂ ਨਾਲ?
ਕਿਉਂਕਿ ਦੱਸ ਰਹੇ ਨੇ ਫੋਨ ਜੋ News ਚੱਲ ਰਹੀਆਂ ਨੇ ਉਸ ਦੇ ਵਿੱਚ ਸਭ ਤੋਂ
ਹੁਣ ਤਾਂ ਫਿਰ ਫੇਰ ਕਰ ਲਿਓ ਗੱਲ, ਉਹ ਦੱਸ ਦੇਣਗੇ ਤੁਹਾਨੂੰ, ਨਾਲੇ ਬਾਈਟ ਵੀ ਦੇ ਦੇਣਗੇ, ਗੱਲ ਕਰ ਲਿਓ ਤੁਸੀਂ।
ਅਨਮੋਲ ਗਗਨ ਮਾਨ ਦਾ ਜਿਹੜਾ ਅਸਤੀਫਾ ਆਇਆ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹਨੂੰ?
ਦੇਖੋ, ਅਨਮੋਲ ਗਗਨ ਮਾਨ ਦਾ ਅਸਤੀਫੇ ਦੀ ਗੱਲ ਮੈਂ ਹੁਣੇ ਪੜ੍ਹੀ ਆ ਤੇ ਮੈਂ ਦਫ਼ਤਰ ਜਾ ਕੇ ਪਤਾ ਕਰਾਂਗਾ।
ਕੀ ਉਹਨਾਂ ਦੇ ਅਸਤੀਫੇ ਨੂੰ ਮਨਜ਼ੂਰ ਕੀਤਾ ਜਾਊਗਾ?
ਕਿਹਾ ਕਿ ਭਰੇ ਮਨ ਦੇ ਨਾਲ ਮੈਂ ਭਰੇ ਮਨ ਦੇ ਨਾਲ ਅਸਤੀਫਾ ਦੇ ਰਹੇ ਹਾਂ।
ਕਿਉਂਕਿ
ਨਹੀਂ, ਹੁਣ ਇਹ ਤਾਂ ਇਹ ਤਾਂ ਹੁਣ ਉਹ ਦੱਸਣਗੇ ਨਾ ਜੀ, ਮੈਂ ਜਾ ਕੇ ਦੇਖੂੰਗਾ। ਹੁਣ ਡੇਢ ਲੱਖ ਲੋਕਾਂ ਦੇ ਨੁਮਾਇੰਦੇ ਦੀ ਗੱਲ ਹੈ, ਇਹਨੂੰ ਸੀਰੀਅਸਲੀ ਕਰਾਂਗੇ ਨਾ, ਐਵੇਂ ਬਿਨਾਂ ਵੇਖਿਆ ਗੱਲ ਤਾਂ ਕਰਨੀ ਨਹੀਂ ਚਾਹੀਦੀ।
ਪਾਰਟੀ ਵੱਲੋਂ ਤਾਂ ਨਹੀਂ ਕਿਹਾ ਗਿਆ ਜੀ ਉਹਨਾਂ ਨੂੰ ਕਿ ਤੁਸੀਂ ਸੇਵਾਵਾਂ ਬੜੇ ਆਪਣੇ ਖਤਮ ਕਰ?
ਉਹ ਹੁਣ ਪਾਰਟੀ ਦਾ ਕੋਈ ਅ, ਅਹੁਦੇਦਾਰ ਜਵਾਬ ਦੇਊਗਾ। ਹੁਣ ਮੈਂ ਤਾਂ ਸਪੀਕਰ ਹਾਂ ਨਾ, ਮੈਂ ਤਾਂ ਸਾਰਿਆਂ ਦਾ।
ਤਿੰਨ ਤਿੰਨ ਦਿਨ ਪਹਿਲਾਂ ਜਿਹੜੀ ਕੇਜਰੀਵਾਲ ਸਾਹਿਬ ਦੇ ਨਾਲ ਮੀਟਿੰਗ ਕਰਕੇ ਆਏ ਸੀ, ਉਹਨਾਂ ਦੇ ਵਿੱਚ ਉਹਨਾਂ ਦੱਸਿਆ ਕਿ ਅਸੀਂ ਆਪਣੀ ਨਾਰਾਜ਼ਗੀ ਜ਼ਾਹਿਰ ਕਰਕੇ ਆਏ ਹਾਂ।
ਤੁਹਾਡੀ ਗੱਲ ਹੋਈ ਉਹਨਾਂ ਨਾਲ?
ਕਿਉਂਕਿ ਦੱਸ ਰਹੇ ਨੇ ਫੋਨ ਜੋ News ਚੱਲ ਰਹੀਆਂ ਨੇ ਉਸ ਦੇ ਵਿੱਚ ਸਭ ਤੋਂ
ਹੁਣ ਤਾਂ ਫਿਰ ਫੇਰ ਕਰ ਲਿਓ ਗੱਲ, ਉਹ ਦੱਸ ਦੇਣਗੇ ਤੁਹਾਨੂੰ, ਨਾਲੇ ਬਾਈਟ ਵੀ ਦੇ ਦੇਣਗੇ, ਗੱਲ ਕਰ ਲਿਓ ਤੁਸੀਂ।
ਅਨਮੋਲ ਗਗਨ ਮਾਨ ਦਾ ਜਿਹੜਾ ਅਸਤੀਫਾ ਆਇਆ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹਨੂੰ?
ਦੇਖੋ, ਅਨਮੋਲ ਗਗਨ ਮਾਨ ਦਾ ਅਸਤੀਫੇ ਦੀ ਗੱਲ ਮੈਂ ਹੁਣੇ ਪੜ੍ਹੀ ਆ ਤੇ ਮੈਂ ਦਫ਼ਤਰ ਜਾ ਕੇ ਪਤਾ ਕਰਾਂਗਾ।
ਕੀ ਉਹਨਾਂ ਦੇ ਅਸਤੀਫੇ ਨੂੰ ਮਨਜ਼ੂਰ ਕੀਤਾ ਜਾਊਗਾ?
ਕਿਹਾ ਕਿ ਭਰੇ ਮਨ ਦੇ ਨਾਲ ਮੈਂ ਭਰੇ ਮਨ ਦੇ ਨਾਲ ਅਸਤੀਫਾ ਦੇ ਰਹੇ ਹਾਂ।
ਕਿਉਂਕਿ
ਨਹੀਂ, ਹੁਣ ਇਹ ਤਾਂ ਇਹ ਤਾਂ ਹੁਣ ਉਹ ਦੱਸਣਗੇ ਨਾ ਜੀ, ਮੈਂ ਜਾ ਕੇ ਦੇਖੂੰਗਾ। ਹੁਣ ਡੇਢ ਲੱਖ ਲੋਕਾਂ ਦੇ ਨੁਮਾਇੰਦੇ ਦੀ ਗੱਲ ਹੈ, ਇਹਨੂੰ ਸੀਰੀਅਸਲੀ ਕਰਾਂਗੇ ਨਾ, ਐਵੇਂ ਬਿਨਾਂ ਵੇਖਿਆ ਗੱਲ ਤਾਂ ਕਰਨੀ ਨਹੀਂ ਚਾਹੀਦੀ।
ਪਾਰਟੀ ਵੱਲੋਂ ਤਾਂ ਨਹੀਂ ਕਿਹਾ ਗਿਆ ਜੀ ਉਹਨਾਂ ਨੂੰ ਕਿ ਤੁਸੀਂ ਸੇਵਾਵਾਂ ਬੜੇ ਆਪਣੇ ਖਤਮ ਕਰ?
ਉਹ ਹੁਣ ਪਾਰਟੀ ਦਾ ਕੋਈ ਅ, ਅਹੁਦੇਦਾਰ ਜਵਾਬ ਦੇਊਗਾ। ਹੁਣ ਮੈਂ ਤਾਂ ਸਪੀਕਰ ਹਾਂ ਨਾ, ਮੈਂ ਤਾਂ ਸਾਰਿਆਂ ਦਾ।
ਤਿੰਨ ਤਿੰਨ ਦਿਨ ਪਹਿਲਾਂ ਜਿਹੜੀ ਕੇਜਰੀਵਾਲ ਸਾਹਿਬ ਦੇ ਨਾਲ ਮੀਟਿੰਗ ਕਰਕੇ ਆਏ ਸੀ, ਉਹਨਾਂ ਦੇ ਵਿੱਚ ਉਹਨਾਂ ਦੱਸਿਆ ਕਿ ਅਸੀਂ ਆਪਣੀ ਨਾਰਾਜ਼ਗੀ ਜ਼ਾਹਿਰ ਕਰਕੇ ਆਏ ਹਾਂ।
ਤੁਹਾਡੀ ਗੱਲ ਹੋਈ ਉਹਨਾਂ ਨਾਲ?
ਕਿਉਂਕਿ ਦੱਸ ਰਹੇ ਨੇ ਫੋਨ ਜੋ News ਚੱਲ ਰਹੀਆਂ ਨੇ ਉਸ ਦੇ ਵਿੱਚ ਸਭ ਤੋਂ
ਹੁਣ ਤਾਂ ਫਿਰ ਫੇਰ ਕਰ ਲਿਓ ਗੱਲ, ਉਹ ਦੱਸ ਦੇਣਗੇ ਤੁਹਾਨੂੰ, ਨਾਲੇ ਬਾਈਟ ਵੀ ਦੇ ਦੇਣਗੇ, ਗੱਲ ਕਰ ਲਿਓ ਤੁਸੀਂ।
ਅਨਮੋਲ ਗਗਨ ਮਾਨ ਦਾ ਜਿਹੜਾ ਅਸਤੀਫਾ ਆਇਆ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹਨੂੰ?
ਦੇਖੋ, ਅਨਮੋਲ ਗਗਨ ਮਾਨ ਦਾ ਅਸਤੀਫੇ ਦੀ ਗੱਲ ਮੈਂ ਹੁਣੇ ਪੜ੍ਹੀ ਆ ਤੇ ਮੈਂ ਦਫ਼ਤਰ ਜਾ ਕੇ ਪਤਾ ਕਰਾਂਗਾ।
ਉਹਨਾਂ ਕਿਹਾ ਕਿ ਭਰੇ ਮਨ ਦੇ ਨਾਲ ਮੈਂ ਭਰੇ ਮਨ ਦੇ ਨਾਲ ਅਸਤੀਫਾ ਦੇ ਰਹੇ ਹਾਂ।
ਕੀ ਉਹਨਾਂ ਦੇ ਅਸਤੀਫੇ ਨੂੰ ਮਨਜ਼ੂਰ ਕੀਤਾ ਜਾਊਗਾ? ਕਿਉਂਕਿ
ਨਹੀਂ, ਹੁਣ ਇਹ ਤਾਂ ਇਹ ਤਾਂ ਹੁਣ ਉਹ ਦੱਸਣਗੇ ਨਾ ਜੀ, ਮੈਂ ਜਾ ਕੇ ਦੇਖੂੰਗਾ। ਹੁਣ ਡੇਢ ਲੱਖ ਲੋਕਾਂ ਦੇ ਨੁਮਾਇੰਦੇ ਦੀ ਗੱਲ ਹੈ, ਇਹਨੂੰ ਸੀਰੀਅਸਲੀ ਕਰਾਂਗੇ ਨਾ, ਐਵੇਂ ਬਿਨਾਂ ਵੇਖਿਆ ਗੱਲ ਤਾਂ ਕਰਨੀ ਨਹੀਂ ਚਾਹੀਦੀ।
ਕਿਤੇ ਪਾਰਟੀ ਵੱਲੋਂ ਤਾਂ ਨਹੀਂ ਕਿਹਾ ਗਿਆ ਕਿ ਜੀ ਉਹਨਾਂ ਨੂੰ ਕਿ ਤੁਸੀਂ ਸੇਵਾਵਾਂ ਬੜੇ ਆਪਣੀਆਂ ਖਤਮ ਕਰ।
ਉਹ ਹੁਣ ਪਾਰਟੀ ਦਾ ਕੋਈ ਅ, ਅਹੁਦੇਦਾਰ ਜਵਾਬ ਦੇਊਗਾ। ਹੁਣ ਮੈਂ ਤਾਂ ਸਪੀਕਰ ਹਾਂ ਨਾ, ਮੈਂ ਤਾਂ ਸਾਰਿਆਂ ਦਾ।
ਤਿੰਨ ਤਿੰਨ ਦਿਨ ਪਹਿਲਾਂ ਜਿਹੜੀ ਕੇਜਰੀਵਾਲ ਸਾਹਿਬ ਦੇ ਨਾਲ ਮੀਟਿੰਗ ਕਰਕੇ ਆਏ ਸੀ, ਉਹਨਾਂ ਦੇ ਵਿੱਚ ਉਹਨਾਂ ਦੱਸਿਆ ਕਿ ਅਸੀਂ ਆਪਣੀ ਨਾਰਾਜ਼ਗੀ ਜ਼ਾਹਿਰ ਕਰਕੇ ਆਏ ਹਾਂ।
ਤੁਹਾਡੀ ਗੱਲ ਹੋਈ ਉਹਨਾਂ ਨਾਲ?
ਕਿਉਂਕਿ ਦੱਸ ਰਹੇ ਨੇ ਫੋਨ ਜੋ News ਚੱਲ ਰਹੀਆਂ ਨੇ ਉਸ ਦੇ ਵਿੱਚ ਸਭ ਕੁਝ।
ਉਹ ਤਾਂ ਫਿਰ ਫੇਰ ਕਰ ਲਿਓ ਗੱਲ, ਉਹ ਦੱਸ ਦੇਣਗੇ ਤੁਹਾਨੂੰ, ਨਾਲੇ ਬਾਈਟ ਵੀ ਦੇ ਦੇਣਗੇ, ਗੱਲ ਕਰ ਲਿਓ ਤੁਸੀਂ।
ਠੀਕ ਹੈ ਜੀ, ਠੀਕ ਹੈ ਜੀ।